ਨਮਸਕਾਰ। ਸਭ ਤੋਂ ਪਹਿਲਾਂ ਤਾਂ ਮੈਂ ਮੇਰੀ ਪੰਜਾਬ ਸਰਕਾਰ, ਸਾਡੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਮਾਨਨੀਯ ਕੇਜਰੀਵਾਲ ਸਾਹਿਬ ਜੀ, ਪੰਜਾਬ ਦੇ ਪ੍ਰਭਾਰੀ ਮਾਨਨੀਯ ਮਨੀਸ਼ ਸਿ- ਸਿਸੋਡੀਆ ਜੀ ਐਂਡ ਸਾਡੇ ਸੂਬੇ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਰੀ ਲੀਡਰਸ਼ਿਪ ਦਾ ਮੈਂ ਸਵਰਨ ਸਲਾਰੀਆ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਮੈਨੂੰ ਤੁਸੀਂ ਮੌਕਾ ਦਿੱਤਾ Punjab State Rajput Kalyan Board ਦੇ ਚੇਅਰਮੈਨ ਬਣਾ ਕੇ ਮੇਰੀ ਸੁਸਾਇਟੀ ਦੀ, ਮੇਰੀ ਕਮਿਊਨਿਟੀ ਦੀ, ਮੇਰੀ ਕਾਸਟ ਦੀ ਸੇਵਾ ਕਰਨ ਵਾਸਤੇ। ਮੈਂ ਸਭ ਮੇਰੇ ਰਾਜਪੂਤ, ਮੇਰੇ ਭਾਈ ਬਹਿਨ, ਮੇਰੇ ਬੇਟੇ, ਮੇਰੇ ਬੱਚੇ, ਬੇਨਤੀ ਕਰਾਂਗਾ, ਸਾਰੀ ਆਪਣੀ ਹਰ ਚੀਜ਼ ਤੋਂ ਉੱਪਰ ਉੱਠ ਕੇ, ਬੀਜੇਪੀ, ਅਕਾਲੀ ਦਲ, ਕਾਂਗਰਸ, ਕੋਈ ਵੀ ਪਾਰਟੀ ਨੂੰ ਛੱਡ ਕੇ ਉੱਪਰ ਉੱਠ ਕੇ ਮੇਰਾ ਹਿੱਸਾ ਬਣੋ, ਤਾਂ ਕਿ ਜਿਹੜੇ ਕੰਮ ਸਾਡੇ ਪਿਛਲੇ ਸਤੱਤਰ ਸਾਲ ਤੋਂ ਨਹੀਂ ਹੋਏ, ਉਹ ਹੁਣ ਅਸੀਂ ਕਰਨ ਦੇ ਜੋਗੇ ਹੋਈਏ। ਔਰ ਮੈਂ ਯਕੀਨ ਨਾਲ ਕਹਿ ਸਕਦਾ ਤੁਹਾਨੂੰ, ਇਦਾਂ ਦਾ ਕੋਈ ਕੰਮ ਨਹੀਂ ਹੈ ਜਿਹੜਾ ਨਹੀਂ ਹੋਏਗਾ। ਮੇਰੇ ਬੱਚਿਆਂ ਦੀ ਨੌਕਰੀ ਤੋਂ ਲੈ ਕੇ ਮੇਰੇ ਕੋਈ ਸਟੇਡੀਅਮ ਬਣਾਣੇ ਹੋਣ, ਪਿੰਡਾਂ ਦਾ ਪਾਣੀ ਦਾ ਮਸਲਾ ਹੋਏ, ਕੋਈ ਹੋਰ ਕੋਈ ਵੀ ਮਸਲਾ ਹੋਏ, ਇਹ ਰਾਜਪੂਤ ਪਰਿਵਾਰ ਦਾ, ਉਹ ਹੋਏਗਾ। ਇਸ ਵਾਸਤੇ ਮੈਂ ਤੁਹਾਨੂੰ ਆਪਣੇ ਦੋ ਨੰਬਰ ਦੇ ਰਿਹਾ। ਨੈਕਸਟ ਬਾਈਟ ਵੇਟ ਕਰੋ, ਤੁਹਾਨੂੰ ਉਹ ਨੰਬਰ ਮਿਲਣਗੇ। ਉਸ ਨੰਬਰ ਤੇ ਤੁਸੀਂ ਆਪਣਾ ਨਾਂ, ਪਿੰਡ ਦਾ ਨਾਂ, ਮੋਬਾਈਲ ਨੰਬਰ ਛੋੜਨਾ ਹੈ ਕਿ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ। ਉਹ ਤੁਹਾਨੂੰ ਮੇਰੇ ਆਫਿਸ ਤੋਂ ਫੋਨ ਆਏਗਾ, ਸਾਰੀ ਇਨਫੋਰਮੇਸ਼ਨ ਦਿੱਤੀ ਜਾਏਗੀ। ਸਾਡਾ ਹਿੱਸਾ ਬਣਨ ਤੇ ਯਕੀਨ ਨਾਲ ਕਹਿ ਰਿਹਾ, ਤੁਹਾਡੇ ਵਿੱਚੋਂ ਹੀ ਮੇਰੇ ਪ੍ਰਧਾਨ ਹੋਣਗੇ, ਡਿਸਟ੍ਰਿਕਟ ਦੇ, ਬਲਾਕ ਦੇ ਪ੍ਰਧਾਨ ਹੋਣਗੇ, ਪਿੰਡਾਂ ਦੇ ਪ੍ਰਧਾਨ ਹੋਣਗੇ ਔਰ ਸ- ਪਿੰਡ ਦੇ ਹਰ ਪਿੰਡ 'ਚ ਦਸ ਦਸ ਮੈਂਬਰ ਦੀ ਟੀਮ ਹੋਏਗੀ। ਪੂਰੇ ਪੰਜਾਬ ਵਿੱਚ ਰੱਜ ਕੇ ਲੋਕਾਂ ਦੀ ਸੇਵਾ ਕਰਾਂਗੇ। ਯਕੀਨ ਨਾਲ ਕਹਿਣਾ, ਤੁਹਾਨੂੰ ਫਖਰ ਹੋਏਗਾ ਕਿ ਕੋਈ ਕੰਮ ਤੁਹਾਡਾ ਇਦਾਂ ਦਾ ਜਿਹੜਾ ਨਾ ਹੋਏ, ਕਿਉਂਕਿ ਮੈਂ ਸੁਣਦਾ ਆਇਆ ਹਮੇਸ਼ਾ ਸਾਡੀ ਰਾਜਪੂਤ ਬਰਾਦਰੀ ਤੋਂ ਕਿ ਸਾਡਾ ਕੰਮ ਨਹੀਂ ਹੁੰਦਾ। ਹੁਣ ਸਾਨੂੰ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ ਕਿ ਤੁਸੀਂ ਆਪਣਾ ਕੰਮ ਸੰਭਾਲੋ। ਮੈਂ ਸਵਰਨ ਸਲਾਰੀਆ ਸਾਰੇ ਕੰਮ ਸੰਭਾਲਾਂਗਾ, ਬਟ ਤੁਹਾਡਾ ਪਿਆਰ, ਆਸ਼ੀਰਵਾਦ, ਤੁਹਾਡਾ ਸਾਥ ਮੇਰੇ ਨਾਲ ਹੋਣਾ ਚਾਹੀਦਾ ਹੈ। ਔਰ ਰਾਜਪੂਤਾਂ ਦੀ ਹਿਸਟਰੀ ਰਹੀ ਹੈ ਕਿ ਜੋ ਵੀ ਕੋਈ ਗਰੀਬ ਪਰਿਵਾਰ ਨਾਲ ਹੋਏ, ਉਹਨੂੰ ਵੀ ਮਜ਼ਬੂਤ ਕਰਨਾ। ਉਹ ਕੋਈ ਵੀ ਹੋਏ, ਕਿਸੇ ਵੀ ਕਾਸਟ ਦਾ ਹੋਏ, ਉਹਨੂੰ ਵੀ ਅਸੀਂ ਮਜ਼ਬੂਤ ਕਰਾਂਗੇ। ਲੇਕਿਨ ਪ੍ਰਾਇਓਰਟੀ ਹੁਣ ਰਾਜਪੂਤ ਸਮਾਜ ਦੀ ਹੈਗੀ ਹੈ। ਇਸ ਵਾਸਤੇ ਇੱਕ ਵਾਰੀ ਫਿਰ ਮੈਂ ਚੇਅਰਮੈਨ ਬਣਨ ਤੇ ਸਮਾਜ ਦੀ ਸੇਵਾ ਕਰਨ ਦਾ ਜਜ਼ਬਾ ਲੈ ਕੇ ਇੱਕ ਫਰੀਡਮ ਫਾਈਟਰ ਦੇ ਘਰ ਪੈਦਾ ਹੋਇਆ। ਯਕੀਨ ਨਾਲ ਕਹਿ ਸਕਦਾ, ਤੁਹਾਨੂੰ ਕਦੇ ਕੰਪਲੇਨ ਨਹੀਂ ਹੋਏਗੀ, ਕਦੇ ਕਿਸੇ ਕਿਸਮ ਦੇ ਗਿਲੇ ਸ਼ਿਕਵੇ ਨਹੀਂ ਹੋਣਗੇ ਕਿ ਤੁਸੀਂ ਮੇਰਾ ਹਿੱਸਾ ਬਣੇ ਹੋ ਔਰ ਸੁਸਾਇਟੀ ਦੀ, ਸਮਾਜ ਦੀ, ਆਪਣੀ ਪਰਿਵਾਰ ਦੀ ਸੇਵਾ ਕਰਨ ਵਾਸਤੇ ਅੱਗੇ ਆਏ ਹੋ। ਇਸ ਵਾਸਤੇ ਇਹ ਪਹਿਲੀ ਮੇਰੀ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਅਗਲੀ ਵਾਰ ਮੈਂ ਤੁਹਾਨੂੰ ਆਪਣੇ ਟੈਲੀਫੋਨ ਨੰਬਰ ਦਿਆਂਗਾ ਤਾਂ ਕਿ ਤੁਸੀਂ ਮੇਰਾ ਹਿੱਸਾ ਬਣੋ। ਧੰਨਵਾਦ, ਨਮਸਕਾਰ।